ਜੀ ਹਾਂ, ਮੈਂ ਜਗਜੀਤ ਚਾਨਾ ਤੇ ਅੱਜ ਦੀ ਇੰਟਰਵਿਊ ਖਾਸ ਹੋਏਗੀ। ਖਾਸ ਇਸ ਲਈ ਹੋਏਗੀ ਕਿ ਅਸੀਂ ਕੈਸਟ ਯੁੱਗ ਦੀਆਂ ਗੱਲਾਂ ਕਰਾਂਗੇ, ਅਸੀਂ ਤਵਿਆਂ ਦੀਆਂ ਗੱਲਾਂ ਕਰਾਂਗੇ ਤੇ ਅਸੀਂ ਖਾਸ ਤੌਰ ਤੇ ਪੰਜਾਬੀ ਦੇ ਉਹਨਾਂ ਸੁਰੀਲੇ ਗਾਇਕਾਂ ਦੀਆਂ ਗੱਲਾਂ ਵੀ ਕਰਾਂਗੇ ਜਿਨ੍ਹਾਂ ਨੇ ਪੰਜਾਬੀ ਗਾਇਕੀ ਦੇ ਵਿੱਚ ਨਾ ਸਿਰਫ ਨਾਂ ਕਮਾਇਆ ਬਲਕਿ ਉਹਨਾਂ ਦੇ ਸ਼ਾਗਿਰਦਾਂ ਦੀ ਵੀ ਬਹੁਤ ਵੱਡੀ ਲਿਸਟ ਹੈ। ਇਸ ਫਹਿਰਿਸਤ ਵਿੱਚ ਸਭ ਤੋਂ ਪਹਿਲਾਂ ਅਸੀਂ ਸੁਰਾਂ ਦੇ ਬਾਦਸ਼ਾਹ ਸਰਦੂਲ ਸਿਕੰਦਰ ਹੁਣਾਂ ਦੀ ਵੀ ਗੱਲ ਕਰਾਂਗੇ, ਲੰਬੀ ਹੇਕ ਦੇ ਬਾਦਸ਼ਾਹ ਸੁਰਜੀਤ ਬਿੰਦਰਖੀਆ ਦੀ ਵੀ ਗੱਲ ਕਰਾਂਗੇ। ਇਸ ਤੋਂ ਇਲਾਵਾ ਜਿੰਨੇ ਵੀ ਸਟਰਗਲਰ ਉਹਨਾਂ ਜ਼ਮਾਨਿਆਂ ਦੇ ਵਿੱਚ ਗਾਇਕ ਸੀ, ਜਿਨ੍ਹਾਂ ਨੇ ਹੁਣ ਜਿਹੜੇ ਬਹੁਤ ਹੀ ਐਸਟੈਬਲਿਸ਼ ਕਲਾਕਾਰ ਨੇ, ਉਹਨਾਂ ਦੀ ਵੀ ਗੱਲ ਕਰਾਂਗੇ। ਤੇ ਸਾਡੇ ਨਾਲ ਬਹੁਤ ਹੀ ਖਾਸ ਮਹਿਮਾਨ ਅੱਜ ਇਸ ਇੰਟਰਵਿਊ ਵਿੱਚ ਆ। ਸਾਡੇ ਨਾਲ ਨੇ ਅਮਰੀਕਾ ਦੇ ਸਿਆਟਲ ਦੇ ਨਿਵਾਸੀ ਅਵਤਾਰ ਬਿੱਲਾ ਜੀ ਸਾਡੇ ਨਾਲ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ ਤੇ ਫਿਰ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਬਿੱਲਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਵਾਗਤਮ ਚਾਨਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ, ਕਿਉਂਕਿ ਤੁਸੀਂ ਸਾਨੂੰ ਅੱਜ ਇੱਥੇ ਬੁਲਾ ਕੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਆ। ਮੈਂ Phagwara Headline ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਬਿੱਲਾ ਭਾਜੀ ਬਾਰੇ ਮੈਂ ਦੱਸਣਾ ਚਾਹੂੰਗਾ ਬਈ ਸਰਦੂਲ ਸਿਕੰਦਰ ਹੁਣਾਂ ਨਾਲ 7-8 ਸਾਲ ਉਹਨਾਂ ਨੇ ਕੰਮ ਕੀਤਾ। ਉਹਨਾਂ ਦੀਆਂ ਬਹੁਤ ਸਾਰੀਆਂ ਸਟੇਜਾਂ ਦੇ ਪਿਛਲੇ ਪਾਸੇ ਕੋਰਸ ਜਿਹੜਾ ਆ, ਉਹ ਬਿੱਲਾ ਭਾਜੀ ਗਾਉਂਦੇ ਸੀ, ਕਿਉਂਕਿ ਸਰਦੂਲ ਇੱਕ ਬਹੁਤ ਵੱਡੀ ਸ਼ਖਸੀਅਤ ਪੰਜਾਬੀ ਗਾਇਕੀ ਵਿੱਚ ਆ। ਸਰਦੂਲ ਸਿਕੰਦਰ ਹੁਣਾਂ ਨਾਲ ਜੁੜੀਆਂ ਕੁਝ ਆਪਣੀਆਂ ਯਾਦਾਂ ਸਾਡੇ ਨਾਲ ਸਾਂਝੀਆਂ ਕਰੋ।
ਹਾਂਜੀ, ਉਹਨਾਂ ਦੇ ਨਾਲ ਦੀਆਂ ਯਾਦਾਂ ਜਿਹੜੀਆਂ ਬਹੁਤ ਜ਼ਿਆਦਾ ਕਿੱਸੇ ਆ, ਕਿਉਂਕਿ ਮੈਂ ਪਹਿਲਾਂ ਤਾਂ ਉਹਨਾਂ ਨੂੰ ਗੁਰੂ ਧਾਰਨਾ ਕਰਨ ਵੇਲੇ ਹੀ ਬੜੀ ਸਟਰਗਲ ਕੀਤੀ ਨਾ ਮੈਂ ਉਸ ਟਾਈਮ ਤੇ, ਪਰ ਮੈਨੂੰ ਫੇਰ ਵੀ ਮੇਰੇ ਦਿਲ ਦੇ ਵਿੱਚ ਸੀਗਾ ਜਿਹੜਾ ਕਿ ਉਸ ਪਰਮਾਤਮਾ ਨੇ, ਉਸ ਦਾਤਿਆਂ ਨੇ ਮੇਰੀ ਮਨੋਕਾਮਨਾ ਪੂਰੀ।
ਕਿੱਦਾਂ ਮੇਲ ਹੋਇਆ ਸਿਕੰਦਰ ਸਾਹਿਬ ਨਾਲ?
ਮੈਂ ਮੰਢਾਲੀ ਜਾਂਦਾ ਹੁੰਦਾ ਸੀ ਦਰਬਾਰ ਦੇ ਵਿੱਚ, ਉੱਥੇ ਗਾਉਣ ਲਈ ਆਉਂਦੇ ਹੁੰਦੇ ਸੀਗੇ। ਉੱਥੇ ਜਦੋਂ ਇਹ ਗਾਉਂਦੇ ਸੀ, ਮੈਨੂੰ ਵਧੀਆ ਲੱਗਦਾ ਹੁੰਦਾ ਸੀ, ਤਾਂ ਮੈਂ ਇਹਨਾਂ ਦੇ ਗੀਤਾਂ ਦਾ ਘਰ ਆ ਕੇ ਰਿਆਜ਼ ਕਰਨ ਲੱਗ ਪਿਆ ਤੇ ਇਸ ਕਰਕੇ ਮੈਨੂੰ ਉਹਨਾਂ ਦੇ ਨਾਲ ਇਸ਼ਕ ਹੋ ਗਿਆ, ਉਹਨਾਂ ਦੀ ਆਵਾਜ਼ ਨਾਲ, ਉਹਨਾਂ ਦੇ ਅੰਦਾਜ਼ ਨਾਲ। ਫਿਰ ਮੈਂ ਵੀ ਉਹਨਾਂ ਦੇ
ਕਿਹੜੇ ਸਾਲ ਵਿੱਚ ਪਹਿਲੀ ਮੁਲਾਕਾਤ ਜਿਹੜੀ ਇੱਥੋਂ ਇਲਾਵਾ ਜਦੋਂ ਤੁਸੀਂ ਗਏ ਉਹਨਾਂ ਨਾਲ ਜੁੜਨਾ ਸੀ, ਉਦੋਂ ਦੀ ਮੁਲਾਕਾਤ?
1996 ਦੇ ਵਿੱਚ।
96 ਵਿੱਚ ਤੁਸੀਂ ਮਿਲੇ ਉਹਨਾਂ ਤੇ ਉਸ ਵੇਲੇ ਕਿੱਦਾਂ ਫਿਰ ਗੱਲ ਤੁਸੀਂ ਸ਼ੁਰੂ ਕੀਤੀ?
ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ, ਹਾਂਜੀ।
ਕਿਉਂਕਿ ਜਦੋਂ ਗੁਰੂ ਧਾਰਨਾ ਹੋਵੇ ਤੇ ਉਹ ਬਹੁਤ ਵੱਡੇ ਉਹਨਾਂ ਦਾ ਇੱਕ ਰੁਤਬਾ ਸੀਗਾ ਪੰਜਾਬੀ ਗਾਇਕੀ ਦੇ ਵਿੱਚ, ਕਿੱਦਾਂ ਉਹਨਾਂ ਨੇ ਜਲਦੀ ਪ੍ਰਵਾਨ ਕਰ ਲਿਆ?
ਨਹੀਂ, ਜਲਦੀ ਪ੍ਰਵਾਨ ਨਹੀਂ ਕੀਤਾ ਉਹਨਾਂ ਨੇ। ਮੈਂ ਜਦੋਂ ਉਹਨਾਂ ਨੂੰ ਮਿਲਿਆ, ਉਹਨਾਂ ਨੇ, ਕਿਉਂਕਿ ਉਸ ਟਾਈਮ ਤੇ ਮੋਬਾਈਲ ਫੋਨ ਨਹੀਂ ਹੁੰਦੇ ਸੀ, ਕੋਈ ਕੰਟੈਕਟ ਨਹੀਂ ਸੀ, ਉਹਨਾਂ ਨੇ ਮੈਨੂੰ ਖੰਨੇ ਦਾ ਐਡਰੈਸ ਦਿੱਤਾ ਆਪਣੇ ਘਰ ਦਾ ਤੇ ਮੈਂ ਫਿਰ ਖੰਨੇ ਜਾਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਦੋ ਚਾਰ ਵਾਰੀ ਮਹੀਨੇ ਦੇ ਵਿੱਚ ਉੱਥੇ ਜਾਂਦਾ ਸੀ ਤੇ 2-3 ਦਿਨ ਰਹਿ ਕੇ ਆਉਂਦਾ ਹੁੰਦਾ ਸੀ ਖੰਨੇ ਉਹਨਾਂ ਦੇ ਕੋਲ।
ਪਹਿਲਾ ਪ੍ਰੋਗਰਾਮ ਯਾਦ ਆ ਤੁਹਾਨੂੰ, ਤੁਸੀਂ ਕਦੋਂ ਲਾਇਆ ਹੋਊਗਾ?
ਸਭ ਤੋਂ ਪਹਿਲਾ ਪ੍ਰੋਗਰਾਮ ਮੈਂ ਜੀ ਉਹਨਾਂ ਦੇ ਨਾਲ ਹਰਗੋਬਿੰਦ ਨਗਰ ਸ਼ਕਤੀ ਸਾਊਂਡ ਵਾਲੇ ਆ, ਜੈ ਮਾਂ ਧਾਰਮਿਕ ਕਮੇਟੀ ਵਾਲੇ ਜਗਰਾਤਾ ਕਰਾਉਂਦੇ ਸੀ। ਸਭ ਤੋਂ ਪਹਿਲੀ ਸਟੇਜ ਮੈਂ ਉੱਥੇ, ਤਾਂ ਇੱਕ ਫਗਵਾੜਾ ਵਾਲਾ ਮੇਲੇ ਕਰਵਾਉਂਦੇ ਹੁੰਦੇ ਸੀ ਇੱਥੇ ਹਰਗੋਬਿੰਦ ਨਗਰ, ਉਹ ਸਟੇਜ ਦੇ ਉੱਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਨਾਲ ਸਟੇਜ ਦੇ ਉੱਤੇ ਕੰਮ ਕੀਤਾ ਜੀ।
ਅੱਛਾ, ਉਹਨਾਂ ਦੇ ਸੁਭਾਅ ਦੀ ਗੱਲ ਕੀਤੀ ਜਾਵੇ, ਮਜ਼ਾਕੀਆ ਸੁਭਾਅ ਵੀ ਸੀ ਉਹਨਾਂ ਦਾ, ਗੁੱਸਾ ਵੀ ਕਰਦੇ ਹੁੰਦੇ ਸੀਗੇ, ਕਿੱਦਾਂ ਦਾ ਸੀ ਮਤਲਬ, ਹੋਰ ਸਾਨੂੰ ਦੱਸੋ ਉਹਨਾਂ ਦਾ।
ਸੁਭਾਅ ਉਹਨਾਂ ਦਾ ਜਿਸ ਵੇਲੇ ਸ਼ੁਰੂਆਤ ਹੀ ਉਹਨਾਂ ਦੀ ਗਾਇਕੀ ਦੀ ਸੀ, ਉਸ ਵੇਲੇ ਉਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਸੀ, ਨਾ ਤਾਂ ਉਹਨਾਂ ਜਿੰਨਾ ਕੋਈ ਮਜ਼ਾਕ ਕਰ ਸਕਦਾ ਸੀ, ਨਾ ਕੋਈ ਉਹਨਾਂ ਜਿੰਨਾ ਕੋਈ ਸ਼ੁਗਲ, ਵਧੀਆ ਹਰ ਤਰ੍ਹਾਂ ਕਰਦੇ ਸੀ। ਪਰ ਜਿਸ ਵੇਲੇ ਹੁਣ ਉਹਨਾਂ ਦੀ ਡੈਥ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਮੇਰੇ ਕੋਲ ਆਇਆ, ਹੁਣ ਜਿਹੜਾ ਉਹਨਾਂ ਦਾ ਸੁਭਾਅ ਸੀ, ਉਹ ਇੱਕ ਸਾਧੂ ਸੰਤ ਫਕੀਰਾਂ ਵਾਲਾ ਸੁਭਾਅ ਹੋਣ ਸ਼ੁਰੂ ਹੋ ਗਿਆ।
ਸ਼ਾਂਤ ਹੋ ਜਾਂਦਾ ਬੰਦਾ।
ਬਹੁਤ ਜ਼ਿਆਦਾ, ਬਹੁਤ ਉਹਨਾਂ ਦਾ ਜਿਹੜਾ ਹੁਣ ਸੁਭਾਅ ਸੀ, ਹੁਣ ਉਹਨਾਂ ਦੇ ਕਿਸੇ ਵੀ ਗੱਲ ਦਾ ਕੋਈ ਬੱਚੇ ਜਾਂ ਮੈਂ ਕਿਸੇ ਤਰ੍ਹਾਂ ਦੀ ਗਲਤੀ ਆ, ਉਹਨਾਂ ਦੇ ਚਿਹਰੇ ਤੇ ਕਦੇ ਵੀ ਗੁੱਸਾ ਆਇਆ ਹੀ ਨਹੀਂ ਸੀ।
ਕੋਈ ਕਿੱਸਾ ਯਾਦ ਆ ਤੁਹਾਨੂੰ ਬੜਾ ਮਜ਼ਾਕੀਆ? ਤੁਸੀਂ ਕਹਿੰਦੇ ਹੋ, ਕੋਈ ਕਿੱਸਾ ਯਾਦ ਹੋਵੇ, ਬਹੁਤ ਹੋਣਗੇ ਕਿੱਸੇ।
ਕਿੱਸਾ ਜਿੱਦਾਂ ਹੁਣ ਵੈਸੇ ਹੀ ਸ਼ੁਗਲ ਨਾਲ ਜਿੱਦਾਂ ਸਾਡੇ ਮਾਤਾ ਜੀ, ਮਾਂ ਅਮਰ ਨੂਰੀ ਜੀ ਔਰ ਗੁਰੂ ਜੀ ਉੱਥੇ ਮੇਰੇ ਕੋਲ ਗਏ, ਆਪਸ 'ਚ ਇੱਕ ਦੂਜੇ ਨਾਲ ਨੋਕ ਝੋਕ ਕਰਨ ਲੱਗ ਪਏ, ਤਾਂ ਸਾਡੇ ਮਾਤਾ ਜੀ ਕਹਿੰਦੇ, "ਬਿੱਲੇ, ਆਪਣੇ ਪਿਓ ਨੂੰ ਸਮਝਾ ਲਾ, ਫੇਰ ਨਾ ਕਹੀਂ ਇਹਨੂੰ ਮੈਂ ਜਵਾਨੀ 'ਚ ਦਿਲ ਦਿੱਤਾ, ਬੁਢਾਪੇ 'ਚ ਆ ਕੇ ਇਹਨੂੰ ਮੈਂ ਕਿਡਨੀ ਦਿੱਤੀ, ਦੇਖ ਲਾ ਫੇਰ ਮੇਰੇ ਨਾਲ ਲੜਦਾ ਪਿਆ।" ਤੇ ਉਸ ਟਾਈਮ ਤੇ ਮੈਨੂੰ ਬੜਾ, ਉਸ ਟਾਈਮ ਤੇ ਵਧੀਆ ਲੱਗਾ ਕਿ ਉਹਨਾਂ ਦੀ ਜਿਹੜੀ ਆਪਸ 'ਚ ਪਿਆਰ ਦੀ ਨੋਕ ਝੋਕ ਸੀ, ਉਹ ਮੈਨੂੰ ਵਧੀਆ ਲੱਗਦੀ ਆ। ਪਰ ਮੇਰੇ ਗੁਰੂ ਜੀ ਦੇ ਨਾਲ ਤਾਂ ਕਿੱਸੇ ਬਹੁਤ ਆ, ਜਿਹੜੇ ਕਿ ਅਣਗਿਣਤ ਆ, ਜਿਹੜੇ ਮੈਂ ਬਹੁਤ ਜ਼ਿਆਦਾ, ਜਦੋਂ ਮੈਨੂੰ ਸਭ ਤੋਂ ਪਹਿਲਾਂ ਸਟੇਜ ਤੇ ਉਹਨਾਂ ਨੇ ਸੱਦ ਕੇ ਟਾਈਮ ਕਿਹਾ ਦਿੱਤਾ, ਉਸ ਵੇਲੇ ਕਿਹਾ ਵੀ ਮੈਂ 5 ਮਿੰਟ ਪਿੱਛੇ ਜਾ ਰਿਹਾ, ਤੂੰ ਗੀਤ ਗਾ। ਉਹ ਮੇਰੇ ਲਈ ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਗੀਤ ਗਾਇਆ ਸੀਗਾ, ਉਹਨਾਂ ਦਾ ਗੀਤ ਸੀਗਾ ਇੱਕ, ਧੀਆਂ ਦੇ ਉੱਤੇ ਉਹ ਗਾਉਂਦੇ ਹੁੰਦੇ ਸੀਗੇ।
ਕਿਹੜਾ ਗੀਤ ਸੀ ਉਹ, ਯਾਦ ਆ ਤੁਹਾਨੂੰ?
ਉਹ ਕੁੜੀ ਨੂੰ ਤੇਲ ਪਾ ਕੇ ਸਾੜ ਦਿੱਤਾ ਗਿਆ, ਉਹ ਗੀਤ ਸੀਗਾ। ਜੇ ਮੈਂ ਤੁਹਾਨੂੰ ਦੋ ਬੋਲ ਸੁਣਾ ਦੇਣਾ, ਮੈਨੂੰ ਯਾਦ।
ਜ਼ਰੂਰ।
ਵੀਰ ਮੇਰੇ ਦਿਆ ਯਾਰਾ, ਵੇ ਸੁਣ ਥਾਣੇਦਾਰਾ, ਹੋ ਲਿਖ ਲੈ ਤੂੰ ਬਿਆਨ ਵੇ ਮੇਰਾ, ਆਪੇ ਈ ਤੇਲ ਪਾ ਮਿੱਟੀ ਦਾ ਸੜ ਗਈ। ਮੇਰੀ ਮਾਂ ਨੂੰ ਕਹਿ ਦੀਂ ਵੇ ਲਾਡੋ ਤੇਰੀ ਬਲੀ ਦਾਜ ਦੀ ਚੜ੍ਹ ਗਈ। ਮੇਰੀ ਮਾਂ ਨੂੰ ਕਹਿ ਦੀਂ ਵੇ ਲਾਡੋ ਤੇਰੀ ਬਲੀ ਦਾਜ ਦੀ ਚੜ੍ਹ ਗਈ।
ਅੱਛਾ, ਤੁਹਾਡੇ ਗਾਣੇ ਤਾਂ ਉਹਨਾਂ ਦੇ ਸਾਰੇ ਹੀ, ਇੱਕ ਉਹਨਾਂ ਦਾ ਆਪਣਾ ਇੱਕ ਲਹਿਜ਼ਾ ਹੁੰਦਾ ਸੀਗਾ ਔਰ ਬਹੁਤ ਹਿੱਟ ਗਾਣੇ ਵੀ ਦਿੱਤੇ ਉਹਨਾਂ ਨੇ। ਤੁਹਾਡਾ ਪਸੰਦੀਦਾ ਗਾਣਾ ਕਿਹੜਾ ਸਰਦੂਲ ਸਾਹਿਬ ਦਾ?
ਮੇਰਾ ਗੁਰੂ ਜੀ ਦਾ ਸਭ ਤੋਂ ਜਿਹੜਾ ਪਸੰਦੀਦਾ ਗਾਣਾ ਆ, ਈਦ ਫਿਤਰੀ ਦਾ ਦਿਨ ਚੜ੍ਹਿਆ, ਪਏ ਲੋਕ ਮਨਾਉਂਦੇ ਈਦਾਂ, ਈਦਾਂ ਤੇ ਰਲ ਵਸਲ ਦੀਆਂ ਤੇ ਗਈਆਂ ਉੱਜੜ ਕਈਆਂ ਦੀਆਂ ਈਦਾਂ। ਫੁੱਲਾਂ ਦੀ ਇਹ ਕੱਚੀ ਏ ਵਪਾਰ ਨੇ, ਕੰਡਿਆਂ ਦੇ ਭਾਅ ਤੇ ਸਾਨੂੰ ਤੋਲ ਨਾ। ਹੱਲੇ ਫੱਟ ਰਹਿਣਗੇ ਬਿਲਕਦੇ, ਝੂਠੇ ਵਾਅਦੇ ਮਲਮਾਂ ਚ ਘੋਲ ਨਾ।
ਅੱਛਾ, ਜਿਹੜੇ ਪਹਿਲੇ ਉਸਤਾਦ ਜੀ ਸਨ, ਕੁੱਟ ਵੀ ਕਰਦੇ ਹੁੰਦੇ, ਮਾਰਦੇ ਵੀ ਹੁੰਦੇ ਸੀ, ਐਦਾਂ ਖਾਧੀ ਤੁਸੀਂ ਕੁੱਟ?
ਨਹੀਂ, ਗੁਰੂ ਜੀ ਨੇ ਕੁੱਟਿਆ ਨਹੀਂ ਕਦੇ, ਬਸ ਉਹਨਾਂ ਦੀ ਜਿਹੜੀ ਘੂਰ ਸੀਗੀ, ਉਹ ਕੁੱਟ ਤੋਂ ਵੀ ਜ਼ਿਆਦਾ ਖਤਰਨਾਕ ਸੀ। ਜੇ ਕੁੱਟ ਲੈਣ ਤਾਂ ਚੰਗੀ ਗੱਲ ਸੀ, ਪਰ ਉਹਨਾਂ ਦੀ ਘੂਰ ਜਿਹੜੀ ਆ ਬਹੁਤ ਜ਼ਿਆਦਾ ਉਹਨਾਂ ਦੀ ਡੇਂਜਰਸ ਘੂਰ ਸੀ, ਸਿਰਫ ਦੇਖਣੀ ਉਹਨਾਂ ਦੀ ਜਿਹੜੀ ਦੇਖਣੀ।
ਅੱਛਾ, ਤੁਸੀਂ ਸੁਰਜੀਤ ਬਿੰਦਰਖੀਆ ਹੋਣਾਂ ਨਾਲ ਵੀ ਸਟੇਜਾਂ ਲਾਈਆਂ, ਉਹਦਾ ਵੀ ਮਾੜਾ ਜਿਹਾ ਜ਼ਿਕਰ।
ਸੁਰਜੀਤ ਬਿੰਦਰਖੀਆ ਜੀ ਇਦਾਂ ਜੀ ਕਿ ਕੁਛ ਟਾਈਮ ਲਈ ਸੁਰਜੀਤ ਬਿੰਦਰਖੀਆ ਜੀ ਦੇ ਜਿਹੜੇ ਸਟੇਜ ਕੰਪੀਅਰਿੰਗ ਆ ਸ਼ਰਮਾ ਸਾਹਿਬ, ਉਹ ਉਹਨਾਂ ਨਾਲ ਨਾਰਾਜ਼ ਹੋ ਗਏ ਸੀ ਤੇ ਉਸ ਟਾਈਮ ਤੇ ਬਿੰਦਰਖੀਆ ਜੀ ਨੇ ਮੈਨੂੰ ਅਪਰੋਚ ਕੀਤਾ ਕਿ ਤੂੰ ਮੇਰੇ ਨਾਲ ਆ। ਫਿਰ ਮੈਂ ਉਹਨਾਂ ਨਾਲ ਕੋਰਸ ਵੀ ਕੀਤਾ, ਉਹਨਾਂ ਨਾਲ ਰਿਹਾ ਵੀ, ਤੇ 4 ਸਾਲ ਮੈਂ ਬਿੰਦਰਖੀਆ ਜੀ ਦੇ ਨਾਲ ਰੋਪੜ ਦੇ ਵਿੱਚ ਲਾਏ।
ਰੋਪੜ ਦੇ ਵਿੱਚ ਲਾਏ।
ਹਾਂਜੀ।
ਫਿਰ ਉਹਨਾਂ ਨੇ ਸਟੇਜਾਂ ਕਰਦੇ ਸਾਰੀਆਂ?
ਮੈਂ ਉਹਨਾਂ ਦੇ ਨਾਲ ਸਟੇਜ ਕੰਪੀਅਰਿੰਗ ਕਰਦਾ ਸੀ ਤਾਂ ਮਗਰ ਕੋਰਸ ਕਰਦਾ ਸੀ ਉਹਨਾਂ ਦੇ ਨਾਲ। ਤੇ ਇੰਗਲੈਂਡ ਦੇ ਵੀ ਸ਼ੋਅ ਮੈਂ ਦੋ ਉਹਨਾਂ ਦੇ ਨਾਲ ਲਾਏ ਆ ਬਿੰਦਰਖੀਆ ਜੀ ਨਾਲ।
ਤੁਸੀਂ ਅਮਰੀਕਾ ਗਏ, ਉੱਥੇ ਹੁਣ ਅੱਜ ਕੱਲ੍ਹ ਮੈਂ ਦੇਖ ਰਿਹਾ ਕਿ ਸੋਸ਼ਲ ਮੀਡੀਆ ਤੇ ਸਟੇਜ ਵਗੈਰਾ ਲਾਉਂਦੇ ਹੋ, ਧਾਰਮਿਕ ਪ੍ਰੋਗਰਾਮ ਵੀ ਕਰਦੇ ਹੋ। ਤੇ ਧਰਮ ਦੀ ਗੱਲ ਜੇ ਮੈਂ ਕਰਾਂ ਤਾਂ ਤੁਹਾਡਾ ਬਹੁਤ ਜ਼ਿਆਦਾ ਜਿਹੜੇ ਇੱਥੋਂ ਦੇ ਡੇਰੇ ਸਾਡੇ ਹੈਗੇ ਆ ਜਾਂ ਮੜਾਲੀ ਵਾਲਿਆਂ ਦਾ, ਜਿੱਦਾਂ ਮੜਾਲੀ ਸ਼ਰੀਫ, ਉਹਨਾਂ ਨਾਲ ਤੁਹਾਡਾ ਬਹੁਤ ਗਹਿਰਾ ਰਿਸ਼ਤਾ ਸੀ, ਸ਼ੀਲਾ ਮਹੰਤ ਜੀ ਨਾਲ ਬਹੁਤ ਗਹਿਰਾ ਰਿਸ਼ਤਾ ਸੀ, ਇਹ ਵੀ ਥੋੜ੍ਹਾ ਜਿਹਾ ਸਾਨੂੰ ਦੱਸੋ।
ਇਹ ਇਦਾਂ ਆ ਜੀ ਕਿ ਮਹੰਤ ਸ਼ੀਲੋ ਸਾਬਰੀ ਜੀ, ਦਾਤਾ ਸਾਬਰ ਅਲੀ ਅਹਿਮਦ ਸ਼ਾਹ ਜੀ, ਭਗਤਪੁਰਾ ਫਗਵਾੜਾ, ਜਿਨ੍ਹਾਂ ਨੇ ਮੈਨੂੰ, ਮੈਂ ਉਹਨਾਂ ਦੇ ਨਾਲ ਇਸ ਕਰਕੇ ਪਿਆਰ ਕਰਦਾ ਕਿ ਉਹਨਾਂ ਨੇ ਮੈਨੂੰ ਜੋ ਕੁਝ ਦੱਸਿਆ, ਉਹਨਾਂ ਦੇ ਕਰਕੇ ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਇੰਨਾ ਇਸ਼ਕ ਹੋ ਗਿਆ, ਕਿਉਂਕਿ ਉਹਨਾਂ ਦੀ ਇੱਕ ਪੜ੍ਹਾਈ ਐਸੀ ਸੀ, ਉਹਨਾਂ ਨੇ ਸੱਚ ਤੇ ਪੜ੍ਹਾਈ ਮੈਨੂੰ ਦੱਸਿਆ ਸੀ, ਜਿਹਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮੈਂ ਇੰਨੀ ਰਿਸਪੈਕਟ ਕਰਦਾ ਕਿ ਉਹਨਾਂ ਨੇ ਜੋ 18 ਸਾਲ ਪਹਿਲਾਂ ਦੱਸਿਆ, ਅੱਜ ਉਹ ਇਹਦੇ ਵਿੱਚ ਦੱਸਦੇ ਆ, ਕਿਉਂਕਿ ਹਰ ਦੁਨੀਆ ਦੇ ਜਿਹੜੀ ਫਕੀਰ ਦੀ ਪੜ੍ਹਾਈ ਆ, ਮੈਂ ਇਹ ਕਹਾਂਗਾ ਕਿ ਅਸਲ ਫਕੀਰ ਦੀ ਜਿਹੜੀ ਪੜ੍ਹਾਈ ਆ, ਉਹ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹਾਈ ਦੇ ਨਾਲ ਪੂਰੀ ਮੇਲ ਖਾਂਦੀ ਆ। ਇਹ ਮੇਰਾ ਆਪਣਾ ਮੰਨਣਾ ਆ।
ਅੱਜ ਕੱਲ੍ਹ ਦੀ ਜੇ ਗਾਇਕੀ ਕੀਤੀ ਜਾਂ ਪੁਰਾਣੀ ਗਾਇਕੀ ਦੇ ਵਿੱਚ ਕੀ ਫਰਕ ਆ? ਕਿਉਂਕਿ ਤੁਸੀਂ ਉਸ ਵੇਲੇ ਜਿਹੜੀ ਗਾਇਕੀ ਸੀਗੀ, ਉਹ ਪੰਜਾਬ ਦੇ ਵਿੱਚ ਉਸ ਵੇਲੇ ਸਿਖਰ ਸੀਗਾ ਗਾਇਕੀ ਦਾ, ਬਹੁਤ ਪ੍ਰੋੜ੍ਹ, ਗੁਰਦਾਸ ਮਾਨ ਸਾਹਿਬ, ਸਰਦੂਲ ਸਿਕੰਦਰ ਸਾਹਿਬ, ਬਹੁਤ ਸਾਰੇ ਇਦਾਂ ਦੇ ਨਾਂ, ਸਤਵਿੰਦਰ ਬਿੱਟੀ ਜੇ ਆਪਾਂ ਇਹ 'ਚ ਸੋਲੋ ਵਿੱਚ ਕਰ ਦਈਏ, ਹੋਰ ਵੀ ਬਹੁਤ ਸਾਰੇ ਨਾਂ ਜਿਹੜੇ ਉਹਦੇ ਵਿੱਚ ਆਉਂਦੇ ਆ। ਅੱਜ ਦੀ ਗਾਇਕੀ ਨੂੰ ਕਿਵੇਂ ਮੇਲ ਕਰਦੇ ਹੋ ਦੋਨਾਂ ਦਾ?
ਅੱਜ ਦੀ ਗਾਇਕੀ ਜਿਹੜੀ ਕਮਰਸ਼ੀਅਲ ਗਾਇਕੀ ਹੋ ਗਈ ਆ, ਪਰ ਜਿਹੜੀ ਉਸ ਟਾਈਮ ਤੇ ਗਾਇਕੀ ਸੀਗੀ, ਪੈਸਾ ਉਸ ਟਾਈਮ ਤੇ ਵੀ ਜ਼ਰੂਰਤ ਸੀ, ਪਰ ਉਸ ਟਾਈਮ ਤੇ ਥੋੜ੍ਹਾ ਵੀ ਪੈਸਾ ਬਹੁਤ ਜ਼ਿਆਦਾ ਲੱਗਦਾ ਹੁੰਦਾ ਸੀ, ਪਰ ਅੱਜ ਦੇ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਪੈਸਾ ਵੀ ਥੋੜ੍ਹਾ ਲੱਗਦਾ ਪਿਆ ਆ। ਅੱਜ ਦੀ ਗਾਇਕੀ ਜਿਹੜੀ ਆ, ਉਹ ਮਹਿੰਗੀ ਹੋ ਗਈ ਆ। ਅੱਜ ਦੀ ਗਾਇਕੀ ਬਹੁਤ ਮਹਿੰਗੀ ਹੋ, ਪਰ ਗਾਇਕੀ ਨਹੀਂ, ਗਾਇਕੀ ਕਦੇ ਨਹੀਂ ਮਹਿੰਗੀ ਹੁੰਦੀ, ਸਿਰਫ ਟ੍ਰੈਂਡ ਮਹਿੰਗਾ ਹੋ ਗਿਆ ਆ, ਹੋਰ ਕੋਈ ਇਸ ਗੱਲ ਦੀ ਗੱਲ ਨਹੀਂ।
ਤੁਹਾਡਾ ਨਵਾਂ ਪ੍ਰੋਜੈਕਟ ਕਿਹੜਾ? ਕਿਉਂਕਿ ਇੱਕ ਸਿੰਗਲ ਟਰੈਕ ਵੀ ਤੁਹਾਡਾ ਆ ਰਿਹਾ ਹੁਣ।
ਹਾਂਜੀ, ਮੇਰਾ ਸਿੰਗਲ ਟਰੈਕ ਹੁਣ ਆ ਰਿਹਾ ਜੀ, ਬਾਪੂ ਦਾ ਮਕਾਨ, ਜਿਹੜਾ ਕਿ ਮੈਂ ਅਗਲੇ ਮਹੀਨੇ ਉਹਨੂੰ ਰਿਲੀਜ਼ ਕਰ ਰਿਹਾ ਆਂ ਕਿ ਇੱਕ NRI ਆ ਕੇ ਇੱਥੇ ਘਰ ਬਣਾਉਂਦਾ, ਪਰ ਉਹਦਾ ਬਾਪ ਰੋਣ ਲੱਗ ਪੈਂਦਾ ਕਿ ਉਹਦੇ ਵਿੱਚ ਉਹਦੀਆਂ ਯਾਦਾਂ ਹੁੰਦੀਆਂ। ਉਹਦੇ ਮੈਂ ਦੋ ਬੋਲ ਜ਼ਰੂਰ ਸ਼ੇਅਰ ਕਰਾਂਗਾ। ਹੋ ਲੱਗਾ ਪਿੰਡ ਜਾ ਕੇ ਜਦੋਂ ਸੀ ਬਣਾਉਣ ਮੈਂ ਮਕਾਨ, ਪਹਿਲਾਂ ਢਾਹਣ ਨੂੰ ਕਿਹਾ ਤਾਂ ਜਾਂਦੀ ਬਾਪੂ ਦੀ ਸੀ ਜਾਨ। ਹੋ ਇਹਨੂੰ ਢਾਹਣ ਦੀ ਨਾ ਪੁੱਤਾ ਕਦੇ ਕਰੀਂ ਮਨਮਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ।
ਤੋ ਇਹ ਸਨ ਸਾਡੇ ਨਾਲ ਅਵਤਾਰ ਬਿੱਲਾ। ਸਿਆਟਲ ਦੇ ਵਿੱਚ ਪੰਜਾਬੀ ਗਾਇਕੀ ਦੇ ਬਹੁਤ ਸਾਰੇ ਖੂਬਸੂਰਤ ਰੰਗ ਬਖੇਰਦੇ ਨੇ। ਧਾਰਮਿਕ ਜੇ ਪਾਸੇ ਜਾਈਏ ਤਾਂ ਬਹੁਤ ਸਾਰੇ ਜਾਗਰਣ ਅਮਰੀਕਾ ਦੇ ਵਿੱਚ ਪ੍ਰਭੂ ਭਗਤੀ ਦੇ ਨਾਲ ਵੀ ਉਹ ਸਰੋਤਿਆਂ ਨੂੰ ਲੀਨ ਕਰਦੇ ਨੇ। ਆਸ ਕਰਦੇ ਹਾਂ ਕਿ ਉਹਨਾਂ ਦਾ ਆਉਣ ਵਾਲਾ ਫਿਊਚਰ ਵੀ ਬਹੁਤ ਵਧੀਆ ਹੋਵੇ ਤੇ ਪੰਜਾਬੀ ਗਾਇਕੀ ਦੀ ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਬਿੱਲਾ ਜੀ, ਸਾਡੇ ਨਾਲ ਗੱਲਬਾਤ 'ਚ ਆਏ, ਬਹੁਤ ਬਹੁਤ ਧੰਨਵਾਦ।
Thank you very much, thank you ਜੀ, ਸਾਰਿਆਂ ਦਾ thank you ਜੀ, thank you.